ਅੱਜ ਆਪਾਂ ਪਹੁੰਚ ਗਏ ਘਰੇ ਤੇ ਠੰਡ 'ਚ ਅੱਗ ਬਾਲੀ ਬੈਠੇ। ਵੇਖ, ਠੰਡ ਵੀ ਬਹੁਤ ਹੈ ਤੇ ਹਵਾ ਵੀ ਬਹੁਤ ਠੰਡੀ ਠੰਡੀ ਤੇਜ਼ ਚੱਲਦੀ ਹੈ। ਤੋ ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਰ ਠੀਕ ਹੋ? ਤੇ ਠੰਡ ਦੇ ਮੌਸਮ ਹੈ, ਕਰੋ ਇੰਜੋਏ ਧੁੰਦ ਨੂੰ ਕਾਫੀ। ਕਿ ਜਿਹੜੇ ਕਹਿੰਦੇ ਸੀ ਨਾ ਠੰਡ ਨਹੀਂ ਹੁੰਦੀ, ਠੰਡ ਨਹੀਂ ਹੁੰਦੀ, ਆਹ ਹੋ ਗਈ ਠੰਡ ਦਸੰਬਰ ਦੇ ਲਾਸਟਲੇ ਦਿਨਾਂ ਦੇ ਵਿੱਚ ਆ ਕੇ। ਤੇ ਇਸ ਤੋਂ ਬਾਅਦ ਆਊਗਾ ਨਵਾਂ ਸਾਲ। ਸਾਰਿਆਂ ਨੂੰ ਪਹਿਲਾਂ ਨਵੇਂ ਸਾਲ ਦੀਆਂ ਵਧਾਈਆਂ ਐਡਵਾਂਸ ਦੇ ਵਿੱਚ, ਕਿਉਂਕਿ ਮੈਂ ਕੱਲ੍ਹ ਨੂੰ ਭੁੱਲ ਨਾ ਜਾਵਾਂ। ਤੇ ਹੋਰ ਕੀ ਸੀਗਾ, ਭੁੱਲ ਗਿਆ। ਤੇ ਆਪਣਾ ਬਾਈਕ ਕਰਤਾ ਬਾਹਰ ਤੇ ਆ ਵੇਖੀਂ, ਆ ਸਾਡੀ ਏਕਮ ਤੇ ਫਤਿਹ ਉਹ ਬੈਠੇ। ਇਹ ਵਿਹਲੇ ਇਹਨਾਂ ਦਾ ਹਲ ਆ ਗਿਆ। ਵੇਖੀਂ, ਇਹ ਇੱਲਤਾਂ ਦੀ ਪ੍ਰਾਂਤ ਹੈ, ਇਹ ਇੱਲਤਾਂ ਦੀ ਪ੍ਰਾਂਤ। ਤੇ ਸਾਡੀ ਮੋਟੋ ਗਏ ਜਾਂਦੇ ਰੋਟੀਆਂ। ਤੇ ਆ ਵੇਖ ਲੈ, ਆ ਇਹ ਥੱਲੇ, ਥੱਲੇ ਪੈਰ ਥੱਲੇ ਕਰ, ਚੁੱਲ੍ਹੇ ਤੋਂ ਪੈਰ ਥੱਲੇ ਕਰ। ਅੱਗ ਤੇ ਰੱਖ ਲੈ, ਚੁੱਲ੍ਹੇ ਤੇ ਨਾ ਰੱਖੀਂ ਪਰ। ਤੇ ਮੋਟੋ ਖਾਈ ਜਾਂਦੀ ਰੋਟੀਆਂ। ਆ ਸਾਡਾ ਸਟ੍ਰੋਲਰ ਪਿਆ ਇੱਥੇ ਤੇ ਆਪਣਾ ਬਾਈਕ ਖੜਾ ਬਾਹਰ। ਆ ਵੇਖ, ਆ ਖੜਾ ਆਪਣਾ ਬਾਈਕ, ਵਧੀਆ ਰੈਡੀ ਸਟੈਡੀ ਕਰਕੇ ਕਰਦੇ ਆ ਇੱਕ ਸਟਾਰਟ। ਉਹ ਸਾਡਾ ਪਾਵਾ ਫਿਰਦਾ ਗਾ, ਠੀਕ ਹੈ। ਸਾਡੀ ਡੌਗੀ। ਆਹ ਕੀ ਤੜਕੇ ਤੜਕੇ ਕੀ ਚੱਕੀ ਫਿਰਦਾ? ਨਾਰੀਅਲ ਕਿੱਥੋਂ ਭੰਨੀ ਫਿਰਦਾ? ਆ ਸਵੇਰੇ ਸਵੇਰੇ ਨਾਰੀਅਲ ਭੰਨੀ ਫਿਰਦਾ। ਉਹ ਸਿਰ ਤੇ ਨਾ ਮਾਰੀਂ ਕਿਸੇ ਦੇ। ਤੇ ਆਹ ਫਤਿਹ, ਹਾਂ ਕਿੱਥੋਂ ਲੈ ਕੇ ਆਇਆ ਓਏ? ਹੈਂ? ਡੇਅਰੀ ਤੋਂ?
ਡੇਅਰੀ ਤੋਂ।
ਅੱਛਾ। ਤੇ ਤੁਸੀਂ ਕਿੱਧਰ ਚੱਲੇ? ਕਿੱਧਰ ਚੱਲੇ? ਅੱਛਾ, ਇੱਕ ਪਾਵਾ ਹੈ ਤੇ ਦੂਜਾ? ਤੂੰ ਕੌਣ ਹੈ? ਪਰਮੀਤ ਹੈ, ਉਹ ਪਾਵਾ ਹੈ। ਤੇ ਤੂੰ ਕੌਣ ਹੈ? ਇਹ ਹੈਵੀ ਹੈਗਾ, ਦੇਖ ਕੇ ਵੀ ਲੱਗਦਾ ਵੀ ਹੈਵੀ ਹੈ, ਹੈਨਾ? ਪਾਵਾ ਖੜ ਗਿਆ ਸਟਾਈਲਿਸ਼ ਹੋ ਕੇ। ਤੇ ਗਏ ਸਾਡੇ ਕਰੈਕਟਰ ਘਰੇ, ਦੇਖਦਾ ਕਦੇ ਕਾਰਤਿਕ ਸੁੱਤਾ ਪਿਆ ਓਏ, ਉਠਾ ਨਾ ਦਿਓ ਪਤੰਦਰੋ। ਤੇ ਹਜੇ ਤੱਕ ਉੱਠਿਆ ਕੋਈ ਨਹੀਂ। ਸਟ੍ਰੋਲਰ ਸਾਡੇ ਵਾਲੇ ਰਜਾਈਆਂ 'ਚ ਹੀ ਪਏ ਆ ਹਜੇ ਤੱਕ ਤਾਂ। ਅੱਜ ਤਾਂ ਚੁੱਲ੍ਹਾ ਵੀ ਨਹੀਂ ਚੱਲਿਆ। ਦੇਖਦੇ ਆਂ, ਹਜੇ ਤੱਕ ਸੁੱਤਾ ਪਿਆ ਉਹ। ਤੇ ਆਹ ਸਾਡੀ ਸਟਾਈਲੋ ਦੀ ਕੁੜੀ ਹੈ, ਵੇਖੀਂ ਪਾਪੜ ਲਈ ਫਿਰਦੀ ਹੈ ਸਵੇਰੇ ਹੀ।
ਪਾਪੜ ਆ ਕਾਰਤਿਕ ਨੂੰ ਦੇਣ ਖਾਤਰ।
ਤੇ ਕਾਰਤਿਕ ਸੁੱਤਾ ਪਿਆ, ਠਾ ਨਾ ਦੇ, ਮੈਂ ਤੈਨੂੰ ਕੁੱਟੂੰ ਜੇ ਉੱਠ ਖੜਿਆ ਤਾਂ।
ਆਂਟੀ ਨੂੰ ਫੜਾ ਕੇ ਆਊਂ।
ਹਾਂ, ਆਂਟੀ ਨੂੰ ਫੜਾ ਦੇ, ਕੋਈ ਚੱਕਰ ਨਹੀਂਗਾ। ਤੇ ਆਹ ਕੌਣ ਹੈਗਾ? ਇੱਧਰ ਓਏ, ਕਰ ਇੱਧਰ ਚੱਕੀ। ਹਾਂ, ਇਹ ਦੂਰ ਕਰੀਂ, ਕਰੀਂ। ਹਾਂ, ਇਹ ਲੱਗਿਆ ਹੋਇਆ ਵਧੀਆ ਸਟਾਈਲ 'ਚ ਮਾਰਨ, ਪਤਾ ਨਹੀਂ ਆਪਾਂ ਵੀ ਮਾਰੀ ਸੀਗੀ।
ਹੈੱਡਫੋਨ।
ਹੈ?
ਹੈੱਡਫੋਨ।
ਹੈੱਡਫੋਨ ਹੈ, ਚੱਲ ਕੋਈ ਨਹੀਂ। ਚਲੋ, ਤੇ ਆਪਾਂ ਆ ਗਏ ਬਾਹਰ ਬਾਹਰ। ਆਹ ਸਾਡਾ ਫਤਿਹ ਫਿਰਦਾ ਕੰਨ 'ਚ ਲਾ ਕੇ। ਹੁਣ ਤਾਂ ਸਾਡਾ ਮੌਸਮ ਵੀ ਸਾਫ਼ ਹੋ ਗਿਆ। ਤੇ ਆਹ ਵੇਖ ਲੈ, ਆਹ ਸਾਡਾ ਹੈਵੀ ਸਿੰਘ ਹੈ, ਇਹ ਪਤੰਗ ਉਡਾਈ ਜਾਂਦਾ ਹੈ, ਰੀਲ ਨਾਲ ਪਤੰਗ ਉਡਾਈ ਜਾਂਦਾ ਹੈ। ਹੋਰ ਹੈ ਕਾਈਟ, ਕਾਈਟ ਕਹਿੰਦਾ ਨਾ, ਕਲਾਈਟ ਫਲਾਈਂਗ, ਬਸ ਜੋ ਵੀ ਹੈਗਾ। ਹਾਂ, ਇਹ ਕੀ ਹੈ? ਉਹਦੇ ਤਾਂ ਖਰਾਬ ਵੀ ਹੋ ਗਈ ਦੂਜੀ ਦੇ ਤਾਂ।
ਇਹ ਹੈੱਡਫੋਨ ਹੈ।
ਹੈੱਡਫੋਨ ਹੈ। ਤੇ ਹੋਰ ਉਹ ਲੱਗਿਆ ਪਿਆ ਪਤੰਗ ਉਡਾਉਣ ਪੈਣਾ। ਤੇ ਇਧਰ ਸਾਡਾ ਛੂਲੀ ਵਾਲਾ ਵੀ ਆ ਗਿਆ। ਦੇਖੋ ਸਬਜ਼ੀ ਲੈਂਦੇ ਕਿ ਲੈਂਦੇ ਗਏ। ਜੈ ਮਾਤਾ ਦੀ।
ਤੜਕੇ ਦਾ ਨਹੀਂ ਆ, ਹੁਣ ਤਾਂ 11 ਵੱਜ ਗਏ। ਆ ਬਾਈ ਸੁਲੀਆ ਵੇਚਦਾ ਫਿਰਦਾ। ਤੇ ਆ ਮਾਤਾ ਗਈ। ਸਤਿ ਸ਼੍ਰੀ ਅਕਾਲ ਮਾਤਾ। ਹੋਰ ਠੀਕ ਹੋ?
ਆ ਜਾਓ।
ਨਾ ਤੁਹਾਡੀ ਵੀਡੀਓ ਤਾਂ ਨਹੀਂ ਬਣਾਈ ਗਈ, ਉਹ ਤਾਂ ਫੋਟੋ ਆਈ ਵਿੱਚ ਦੇ। ਤੇ ਆ ਸਾਡਾ ਕਾਰਤਿਕ ਵੇਖੀ ਕਿਵੇਂ ਲਿਬੜੋ ਲਿਬੜੀ ਹੋਇਆ ਪਿਆ ਹੈ।
ਹੂੰ।
ਤੇ ਆ ਬੇਬੇ ਤੇ ਆ ਤਾਈ ਚਰਨੋਂ।
ਮੇਰੀਆਂ ਵੀ ਹੈਗੀਆਂ ਮਾਮਾ।
ਆ ਵੇਖ ਰੀਲ ਖਿੱਚੋ, ਤੈਨੂੰ ਦੱਸਿਆ ਨਾ ਤੂੰ ਗਲ ਚ ਨਾ ਪਾ ਦੀ ਕਿਤੇ ਪਤੰਗ।
ਹੁਣ ਕਿੱਥੇ ਬੈਠੇ ਤੂੰ?
ਤਾਂ ਸਾਰਾ ਮਹਿਕਮਾ ਰਿਹਾ
ਆਪਾਂ ਹਟਾਉਣੀ ਹੈ ਇਹਦਾ।
ਹੈ।
ਦੋਵਾਂ ਕੰਮ ਹਟਾਉਣਾ।
ਹਾਂ, ਸਹੀ ਗੱਲ ਹੈ।
ਤੇ ਅੱਜ ਤੋਂ ਪਤੰਗ ਦੋਵਾਂ
ਹਾਂ ਬੇਬੇ, ਤੂੰ ਕਿਵੇਂ, ਠੀਕ ਹੈ ਸੱਚ?
ਠੀਕ ਆ ਪੁੱਤ।
ਕਿਵੇਂ ਢਿੱਲੀ ਲੱਗਦੀ ਅੱਜ?
ਸਾਹ ਉੱਠਿਆ ਪਿਆ।
ਅੱਛਾ,
ਇਹ ਨਹੀਂ ਟਿਕਦਾ ਗਾ, ਕਦੋਂ ਟਿਕੂਗਾ?
ਉਹਨੇ ਇਹ ਨਹੀਂ ਆਪਾਂ ਕੁਛ ਕਹਿ ਸਕਦੇ ਬੇਬੇ, ਕਿਉਂਕਿ ਸਾਹ ਤਾਂ ਤੇਰਾ ਹੈ।
ਤਾਂ ਹੀ ਤਾਂ ਨਹੀਂ ਆ।
ਚੱਲ ਕੋਈ ਨਹੀਂ, ਹੋ ਜਾਊਗਾ ਠੀਕ ਹੈ। ਚਾਹ ਵੀ ਗਰਮਾ ਗਰਮ।
ਚੰਗਾ।
ਹਾਂ, ਤੇ ਸਾਡਾ ਮੰਮੀ, ਸਾਡਾ ਕਹਿਣਾ ਸਾਡੀ ਮੰਮੀ ਸੱਚ।
ਕੋਈ ਨਹੀਂ।
ਐਂਡਿੰਗ ਕਰ ਦੇ।
ਐਂਡਿੰਗ ਐਂਡਿੰਗ ਹਜੇ ਕਿੱਥੇ ਹੋਣੀ ਹੈ, ਹਜੇ ਬਹੁਤ ਲੰਮਾ ਬਲੌਗ ਜਾਣਾ ਹੈ।
ਆਏ ਕਰਕੇ।
ਆ ਸਾਡਾ ਕਾਰਤਿਕ ਹੈ। ਚਲੋ ਜੀ, ਆ ਗਈ ਚਾਹ।
ਇਹਦਾ ਨਾਂ ਕੀ ਧਰਿਆ ਵੇ?
ਚਾਉ ਮਾਉ।
ਕਿਹਦਾ? ਇਹਦਾ ਨਾਂ ਸਟੈਲੋ।
ਸਟੈਲਾ।
ਹੈਲੋ ਜੀ। ਤੇ ਆਹ ਦੇਖੋ, ਆਹ ਆਪਾਂ ਚਾਹ ਪੀ ਲਗੇ ਤੇ ਇੱਧਰ ਵੇਖੀ ਆ ਸਾਰੀਆਂ, ਸਾਡਾ ਕਾਰਤਿਕ ਵੀ ਖੜਾ ਹੈ ਤੇ ਸਾਡਾ ਫਤਿਹ ਵੀ ਹੈਗਾ, ਬਾਕੀ ਸਾਰੇ ਬੈਠੇ। ਐਕਸੀਡੈਂਟ ਹੋ ਗਿਆ ਸੀ।
ਕਿੱਥੋਂ ਆਇਆ ਬਾਈ?
ਸਿੰਘ ਵਾਲਾ ਪਿੰਡ ਮੈਂ ਜਰਨੈਲ ਦਾ ਮੁੰਡਾ ਜੀ। ਮੈਂ ਆਉਂਦਾ ਜੀ ਇੱਥੋਂ ਬਾਹਰੋਂ ਕਲਾਸ ਵਰਗੀ ਪ੍ਰਮੋਟ ਕਰੇ ਹੋਏ ਸਾਰੇ ਅਸੀਂ 8-9 ਜਣੇ।
ਹਾਂ, ਤੇ ਉਧਰ ਵੇਖ ਲਓ, ਉਹਦਾ ਦਿਮਾਗ ਵੇਖ ਲੈ, ਸਾਡੀ ਵੱਲ ਖਰਾਬ ਕਰੇਗਾ। ਇਹ ਤੇ ਕੱਦੂ ਲੱਗਦੇ ਆ, ਤੂੰ ਤਾਂ ਐਂ ਬਹਿ ਗਿਆ ਕੇ ਹੈ।
ਅੱਜ ਬੱਲ ਪੱਟ ਕੇ ਜਾਊਂਗਾ।
ਵੱਲ ਪੱਟਣੀ ਨਹੀਂ ਅਸੀਂ, ਵੱਲ ਬਹੁਤ ਔਖੀ ਕਰੀ ਐ। ਚੱਲ ਕੋਈ ਨਹੀਂ, ਤੇ ਆਪਾਂ ਨਹਾਉਣੇ ਆਗੇ ਚਾਹ ਪੀ ਕੇ। ਆਪਣੀ ਸ਼ਕਲ ਇਹ ਜਿਹੀ ਹੋਈ ਵੀ ਹੈ ਮੋਟਰਸਾਈਕਲ ਭਜਾ ਭਜਾ ਕੇ। ਠੰਡ ਵੀ ਹੈ, ਠੰਡ ਦੇ ਵਿੱਚ ਮੋਟਰਸਾਈਕਲ ਭਜਾਈ ਫਿਰਦੇ ਹਾਂ। ਤੇ ਆਪਾਂ ਪਹੁੰਚ ਗਏ ਦੀਪੂ ਦੁਕਾਨ ਤੇ। ਦੀਪੂ ਦੀ ਦੁਕਾਨ ਤੇ ਠੰਡੀ ਹਵਾ, ਪੂਰੇ ਦੀ ਹਵਾ ਚੱਲੀ ਜਾਂਦੀ ਮੂਸੇ ਵਾਲੇ ਦੇ ਗਾਣੇ ਵਾਂਗੂ, ਤੇ ਹਵਾ ਬਹੁਤ ਠੰਡੀ ਚੱਲੀ ਜਾਂਦੀ ਹੈ ਤੇ ਮੌਸਮ ਠੰਡਾ ਠੰਡਾ ਤੇ 3 ਵਜੇ ਪਏ ਅੱਜ। ਆਪਾਂ ਪਹੁੰਚ ਗਏ ਘਰੇ ਤੇ ਠੰਡ 'ਚ ਅੱਗ ਬਾਲੀ ਬੈਠੇ। ਵੇਖ, ਠੰਡ ਵੀ ਬਹੁਤ ਹੈ ਤੇ ਹਵਾ ਵੀ ਬਹੁਤ ਠੰਡੀ ਠੰਡੀ ਤੇਜ਼ ਚੱਲਦੀ ਹੈ।
ਆ ਬਾਲਾ
ਕਿੰਨੀ ਕਿੰਨੀ ਠੰਡ ਹਨਾ। ਕੋਟ ਨਹਾਤਾ ਨਹੀਂ ਤੂੰ ਤਾਂ?
ਨਾਤਾ ਕੀ ਹੈ ਤੇਰਾ?
ਨਾਤਾ ਰਾਤ।
ਮੈਂ ਸੁਣਿਆ ਤੂੰ ਕੱਲ ਕੋਟ ਨਹੀਂ ਪਾਇਆ ਸੀਗਾ।
ਕਿੱਥੇ?
ਹੋਰ?
ਪਾਇਆ ਸੀ, ਉਹ ਤਾਂ ਊਂ ਹੀ ਛੋਛੇ ਗੱਪ ਛੱਡਦਾ। ਜੇ ਠੰਡ ਲੱਗੇ ਬਿਸਤਰੇ 'ਚ ਵੀ ਲੱਗ ਜਾਂਦੀ ਹੈ।
ਸਹੀ ਗੱਲ ਹੈ। ਤੇ ਸਾਡੀ ਸਬਜ਼ੀ,
ਆਹ ਰਿਪੋਰਟਾਂ ਤੂੰ ਚੱਕੀ ਫਿਰਦਾ ਪਤਾ।
ਹਾਂ, ਪਰਲੋ ਦੀਆਂ ਰਿਪੋਰਟਾਂ ਹੈ, ਉਹ ਦੁਕਾਨ ਤੇ ਹੈ। ਤੇ ਇੱਧਰ ਜੀ ਪਏ ਸੁੱਤੇ ਸਾਰੇ, ਹਜੇ ਤੱਕ ਰਜਾਈਆਂ 'ਚ ਬੈਠੇ ਆ। ਤੇ ਆ ਸਾਡੀ ਕਿਰਪੀ ਤੇ ਆ ਬਾਈ ਟਿਊਸ਼ਨ ਪੜ੍ਹਨਾ ਹੈ, ਪੜ੍ਹਾਉਂਦੀ ਵੀ ਹੈ, ਕੋਈ ਸਮਝ ਵੀ ਆਉਂਦਾ ਹੈ? ਕੀ ਸਮਝ ਆਇਆ ਦੱਸ?
ਯਾਦ ਕਰਨ ਦਿੱਤਾ।
ਅੱਛਾ, ਯਾਦ ਕਰਨ ਦਿੱਤਾ ਹੈ, ਸਮਝਾਇਆ ਨਹੀਂ?
ਕਰਵਾ ਤਾ ਪਹਿਲਾਂ ਉਹ, ਹੁਣ ਟੈਸਟ ਲੈਣੀ ਹੈ।
ਅੱਛਾ, ਮੈਨੂੰ ਤਾਂ ਲੱਗਦਾ ਨਹੀਂ ਤੂੰ ਟੈਸਟ ਲਏਂਗੀ ਇਹਦਾ।
ਤੂੰ ਕਿੱਥੋਂ ਆਇਆ?
ਮੈਂ ਵਿਹਲਾ ਆਉਣਾ ਕਿੱਥੋਂ? ਚਲ ਪੜ੍ਹ ਲੈ ਬਾਈ, ਤੁਸੀਂ ਤਾਂ ਪੜ੍ਹੋ। ਤੇ ਸਾਡਾ ਡੋਗੀ ਸੁੱਤਾ ਪਿਆ ਤੇ ਆਪਾਂ ਚੱਲਦੇ ਹਾਂ ਅੱਗ ਕੋਲੇ ਤੇ ਅੱਗ ਦੇ ਲੈਣੇ ਨਜ਼ਾਰੇ। ਠੰਡ ਬਹੁਤ ਹੈ।
ਰਿਪੋਰਟਾਂ ਤਾਂ ਅੰਦਰ ਰੱਖ ਹੁੰਦਾ, ਇੱਥੇ ਚੱਕੀ ਫਿਰਦਾ।